ਵੇ ਛਿੰਦੇ ਦੇ ਬਾਪੂ, ਥੋੜ੍ਹੀ ਪੀ ਲਿਆ ਕਰ। ਤੁਰਿਆ ਤੇਥੋਂ ਜਾਂਦਾ ਨਹੀਂ, ਕਿਉਂ ਸਿਰ ਖੇਹ ਪਵਾਈ ਜਾਨਾ? ਕੱਲ੍ਹ ਨੂੰ ਆਹ ਨਿੱਕਾ ਜਵਾਕ ਵੀ ਤੇਰੇ ਮਗਰ ਲੱਗੂ। ਕਿਉਂ ਤੇਰੇ ਕੰਨੀਂ ਜੂੰ ਨੀ ਸਰਕਦੀ? ਨਿੱਤ ਡੱਫ ਕੇ ਆ ਜਾਨਾ। ਉਹ ਪੱਲੇ ਤੇਰੇ ਕੱਖ ਨਹੀਂ ਬਚਣਾ। ਇਸ ਚੰਦਰੀ ਦਾਰੂ ਨੇ ਤਾਂ ਘਰਾਂ ਦੇ ਘਰ ਬਰਬਾਦ ਕਰਤੇ। ਹਾਲੇ ਵੀ ਟਾਈਮ ਹੈਗਾ, ਸੰਭਲ ਜਾ ਭੋਰਾ। ਤਰਸ ਕਰ ਤਰਸ। ਹੋਰ ਨਾ ਸਹੀ ਆਪਣੀ ਮੌਤ ਨੂੰ ਆਪ ਵਾਜਾਂ ਤਾਂ ਨਾ ਮਾਰ। ਰਤਨ ਕੌਰ ਛਿੰਦੇ ਦੇ ਬਾਪੂ ਹਰਨੇਕ ਸਿੰਘ ਨੂੰ ਇੱਕੋ ਸਾਹ ਵਿੱਚ ਬੁਰੀ ਤਰ੍ਹਾਂ ਗੁੱਸੇ 'ਚ ਅੱਗ ਬਬੂਲੀ ਹੋਈ ਆਖਦੀ ਆ, ਜੋ ਦਾਰੂ ਨਾਲ ਰੱਜਿਆ ਮੰਜੇ ਤੇ ਪਿਆ ਪਾਸੇ ਮਾਰੀ ਜਾਂਦਾ। ਚੱਜ ਨਾਲ ਹਰਨੇਕ ਸਿੰਘ ਤੋਂ ਬੋਲਿਆ ਵੀ ਨਹੀਂ ਜਾਂਦਾ। ਤੂੰ ਤਾਂ ਰਤਨ ਕੌਰੇ ਐਵੇਂ ਅਵਾ ਤਵਾ ਬੋਲੀ ਜਾਨੀ ਆ। ਹਾਲੇ ਨਹੀਂ ਮਰਦਾ ਤੇਰਾ ਹਰਨੇਕ ਸਿਉਂ, ਹਾਲੇ ਤਾਂ ਸੁੱਖ ਨਾਲ ਪੋਤੇ ਪੋਤੀਆਂ ਦਾ ਮੂੰਹ ਦੇਖ ਕੇ ਮਰੂੰ। ਤੂੰ ਤਾਂ ਪਤਾ ਨਹੀਂ ਕੀ ਕੀ ਪੁੱਠਾ ਸਿੱਧਾ ਬੋਲੀ ਜਾਨੀ ਐ। ਚੱਲ ਸੌ ਲੈਣ ਦੇ ਹੁਣ ਦੋ ਘੜੀ ਮੈਨੂੰ। ਹਰਨੇਕ ਸਿੰਘ ਨੇ ਦਬਵੀਂ ਤੇ ਲੜਖੜਾਉਂਦੀ ਆਵਾਜ਼ 'ਚ ਰਤਨ ਕੌਰ ਨੂੰ ਜਵਾਬ ਦਿੱਤਾ ਤੇ ਮਗਰੋਂ ਘੂਕ ਨੀਂਦ ਸੌਂ ਗਿਆ। ਰਤਨ ਕੌਰ ਦੇ ਵਿਆਹ ਨੂੰ 10 ਸਾਲ ਹੋ ਚੁੱਕੇ ਨੇ ਤੇ ਛਿੰਦਾ ਉਹਨਾਂ ਦਾ ਪੁੱਤ ਕਰੀਬ 8 ਸਾਲ ਦੀ ਉਮਰ ਦਾ ਸੀ। ਹਰਨੇਕ ਸਿੰਘ ਕਹਿਣ ਨੂੰ ਉਂਝ ਤਾਂ ਬਹੁਤ ਭਲਾ ਬੰਦਾ ਸੀ, ਪਰ ਜਦੋਂ ਦਾਰੂ ਪੀ ਲੈਂਦਾ ਉਦੋਂ ਬਹੁਤ ਅੱਤ ਚੁੱਕਦਾ। ਮਿਹਨਤ ਕਰਦਾ, ਖੇਤੀਬਾੜੀ ਕਰਦਾ, ਪਰ ਰੋਜ਼ ਰਾਤ ਨੂੰ ਮੋਟਰ ਤੋਂ ਦਾਰੂ ਨਾਲ ਰੱਜ ਕੇ ਘਰੇ ਵੜਦਾ। ਰਤਨ ਕੌਰ ਉਹਨੂੰ ਸਮਝਾ ਸਮਝਾ ਕੇ ਥੱਕ ਗਈ ਤੇ ਅੰਦਰੋਂ ਬਹੁਤ ਰੋਂਦੀ, ਪਰ ਜੱਗ ਜ਼ਾਹਰ ਨਹੀਂ ਸੀ ਹੋਣ ਦਿੰਦੀ। ਅਗਲੀ ਸਵੇਰ ਰਤਨ ਕੌਰ ਆਵਾਜ਼ ਦਿੰਦੀ ਹੋਈ, ਵੇ ਛਿੰਦੇ ਦੇ ਬਾਪੂ, ਉੱਠ ਖੜ੍ਹ ਹੁਣ, ਬਥੇਰਾ ਚਿੱਟਾ ਦਿਨ ਚੜ੍ਹ ਗਿਆ। ਹੁਣ ਤਾਂ ਤੇਰੀ ਪਿੱਤੀ ਵੀ ਲੱਥੀ ਹੋਣੀ ਆ। ਚਾਹ ਪਾਣੀ ਪੀ ਕੇ ਆਪਦਾ ਕੱਖ ਕੰਡਾ ਸਾਂਭ ਲਾ। ਆਪਣੇ ਪੁੱਤ ਨੂੰ ਤਾਂ ਕੀ ਚੰਗੀ ਮੱਤ ਦੇਣੀ ਐ ਇਹਨੇ, ਤੇਰੀ ਤਾਂ ਆਪ ਹੀ ਬੁੱਧੀ ਭ੍ਰਿਸ਼ਟ ਹੋਈ ਪਈ ਆ। ਦੇਖ ਤਾਂ ਕਿਵੇਂ ਘੋੜੇ ਵੇਚ ਕੇ ਸੁੱਤਾ ਪਿਆ। ਵੇ ਛਿੰਦੇ ਪੁੱਤ, ਜਾਈਂ ਜਰਾ ਕੋਲ ਨੂੰ, ਠਾਲ ਜਰਾ ਆਪਣੇ ਬਾਪੂ ਨੂੰ, ਹਲੂਣਾ ਦੇ ਇਹਨੂੰ ਤਾਂ ਹੋਸ਼ ਆਊ। ਬੋਲਦੀ ਹੋਈ ਨਾਲ ਨਾਲ ਵਿਹੜੇ 'ਚ ਝਾੜੂ ਮਾਰੀ ਜਾ ਰਹੀ ਆ। ਰਤਨ ਕੌਰ, ਬੇਬੇ, ਬਾਪੂ ਤਾਂ ਅੱਜ ਅੱਖਾਂ ਹੀ ਨਹੀਂ ਖੋਲ੍ਹਦਾ, ਹਿੱਲਦਾ ਵੀ ਨਹੀਂ, ਨਾ ਮੇਰੀ ਗੱਲ ਦਾ ਜਵਾਬ ਦਿੰਦਾ ਕੋਈ, ਚੁੱਪ ਕਰਕੇ ਸੋਈ ਜਾਂਦਾ ਬਸ। ਛਿੰਦਾ ਸਹਿਜ ਸੁਭਾਅ ਆਪਣੀ ਬੇਬੇ ਦੀ ਗੱਲ ਦਾ ਜਵਾਬ ਦਿੰਦਾ। ਹੈਂ, ਹਿੱਲਦਾ ਨਹੀਂ? ਮੈਂ ਦੇਖਦੀ ਆਂ ਇਹਨੂੰ ਜਰਾ ਵੱਡੇ ਸਾਹਿਬ ਨੂੰ। ਰਤਨ ਕੌਰ ਝਾੜੂ ਛੱਡ ਕੇ ਜਦੋਂ ਕੋਲ ਆ ਕੇ ਹਰਨੇਕ ਸਿੰਘ ਨੂੰ ਹਿਲਾਉਂਦੀ ਐ, ਪਰ ਉਹ ਟਸ ਤੋਂ ਮਸ ਨਹੀਂ ਹੁੰਦਾ ਤੇ ਨਾ ਹੀ ਉਹਦੀ ਕੋਈ ਨਬਜ਼ ਚੱਲ ਰਹੀ ਆ, ਨਾ ਹੀ ਧੜਕਣ। ਪਤਾ ਨਹੀਂ ਹਰਨੇਕ ਸਿੰਘ ਰਾਤ ਨੂੰ ਕਿਹੜੇ ਵੇਲੇ ਸਵਾਸ ਛੱਡ ਗਿਆ ਸੀ। ਰਤਨ ਕੌਰ ਦੀਆਂ ਧਾਹਾਂ ਨਿਕਲ ਗਈਆਂ ਤੇ ਉੱਚੀ ਉੱਚੀ ਵਿਰਲਾਪ ਕਰਨ ਲੱਗ ਪਈ।
ਵੇ ਪੁੱਤ ਛਿੰਦੇ, ਤੇਰਾ ਬਾਪੂ ਤਾਂ ਤੁਰ ਗਿਆ ਸਾਨੂੰ ਛੱਡ ਕੇ। ਵੇ ਮੇਰੇ ਬੋਲ ਪੁਗਾ ਗਿਆ ਉਹ ਤਾਂ ਚੰਦਰਾ। ਜਿਹੜੀਆਂ ਗੱਲਾਂ ਤੋਂ ਮੈਂ ਡਰਦੀ ਸੀ, ਉਹਦੇ ਨਾਲ ਤਾਂ ਉਹੀ ਹੋਇਆ। ਚਲਿਆ ਗਿਆ ਸਾਨੂੰ ਇਕੱਲੇ ਛੱਡ ਕੇ। ਵੇ ਇਸ ਚੰਦਰੀ ਦਾਰੂ ਨੇ ਤਾਂ ਖਾ ਲਿਆ ਉਹਨੂੰ। ਬੇੜਾ ਬਹਿ ਜੇ ਇਹਨਾਂ ਦਾ, ਜਿਨ੍ਹਾਂ ਨੇ ਇਹ ਬਣਾਈ ਆ। ਵਿਹੜੇ 'ਚ ਗੁਆਂਢੀਆਂ ਦਾ ਇਕੱਠ ਹੋ ਜਾਂਦਾ। ਹੌਲੀ-ਹੌਲੀ ਰਿਸ਼ਤੇਦਾਰ ਵੀ ਘਰ ਪਹੁੰਚ ਜਾਂਦੇ ਨੇ। ਛਿੰਦਾ ਵੀ ਬਹੁਤ ਰੋਂਦਾ, ਆਪਣੀ ਮਾਂ ਦੇ ਬਾਰ-ਬਾਰ ਹੰਝੂ ਪੂੰਝਦਾ, ਰਤਨ ਕੌਰ ਨੂੰ ਚੁੱਪ ਕਰਾਉਂਦਾ। ਹਰਨੇਕ ਸਿੰਘ ਦਾ ਸਸਕਾਰ ਕਰਕੇ ਕੁਝ ਦਿਨ ਮਗਰੋਂ ਭੋਗ ਪਾ ਦਿੱਤਾ ਜਾਂਦਾ। ਰਤਨ ਕੌਰ ਦੇ ਵਿਹੜੇ 'ਚ ਸਨਾਟਾ ਪਸਰਿਆ ਰਹਿੰਦਾ। ਹਰ ਵੇਲੇ ਸੋਚਦੀ ਹੈ ਕਿ ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੇ। ਹਰਨੇਕ ਬਿਨਾਂ ਮੈਂ ਇਕੱਲੀ ਕਿੱਥੇ-ਕਿੱਥੇ ਫਿਰਾਂਗੀ। ਛਿੰਦਾ ਤਾਂ ਹਲੇ ਉਂਝ ਹੀ ਨਿਆਣਾ, ਉਹਨੂੰ ਤਾਂ ਦੀਨ ਦੁਨੀਆ ਦੀ ਕੋਈ ਜਾਂਚ ਪਰਖ ਹੈ ਹੀ ਨਹੀਂ। ਇਹ ਤਾਂ ਕੋਈ ਨਹੀਂ ਆਖਦਾ ਅਸੀਂ ਤੇਰੇ ਨਾਲ ਖੜ੍ਹੇ ਹਾਂ। ਬਸ ਇੱਕੋ ਗੱਲ ਆਖੀ ਜਾਂਦੇ ਨੇ ਸਾਰੇ, ਵਿਚਾਰੀ ਇਕੱਲੀ ਰਹਿ ਗਈ ਹੁਣ। ਚੰਦਰਾ ਜਿੱਦਾਂ ਦਾ ਵੀ ਸੀ ਹਰਨੇਕ ਸਿਉਂ, ਪਰ ਸਿਰ ਦਾ ਸਾਈਂ ਤਾਂ ਬੈਠਾ ਹੀ ਰਹਿੰਦਾ। ਅਜਿਹੀ ਕੱਚੀ ਉਮਰੇ ਸਾਥ ਛੱਡ ਗਿਆ। ਦੱਸ ਕਿੱਦਾਂ ਇਹਦਾ ਵਕਤ ਗੁਜ਼ਰੂਗਾ। ਜ਼ਮਾਨਾ ਬਹੁਤ ਭੈੜਾ ਹੈ। ਇੱਕ ਮਹੀਨਾ ਤਾਂ ਰਤਨ ਕੌਰ ਬਹੁਤ ਸੋਚ ਵਿਚਾਰ ਕਰਦੀ ਰਹੀ, ਪਰ ਅਖੀਰ ਉਹਨੇ ਸਾਰੇ ਕੰਮ ਆਪ ਕਰਨ ਦੀ ਠਾਣ ਲਈ ਸੀ। ਸਭ ਤੋਂ ਪਹਿਲਾਂ ਉੱਠ ਕੇ ਘਰ ਦਾ ਕੰਮ ਨਿਬੇੜ ਲੈਂਦੀ, ਮਗਰੋਂ ਡੰਗਰਾਂ ਦੁਆਲੇ ਹੋ ਜਾਂਦੀ। ਧਾਰਾਂ ਚੋ ਕੇ ਆਪਣੀ ਲੋੜ ਅਨੁਸਾਰ ਦੁੱਧ ਰੱਖ ਕੇ ਬਾਕੀ ਦੁੱਧ ਡੇਅਰੀ 'ਚ ਪਾ ਆਉਂਦੀ। ਮਹੀਨੇ ਬਾਅਦ ਦੁੱਧ ਦੇ ਪੈਸਿਆਂ ਦਾ ਹਿਸਾਬ ਬਣਦੇ ਪੈਸੇ ਲੈ ਆਉਂਦੀ, ਜਾਂ ਫਿਰ ਡੇਅਰੀ ਵਾਲੇ ਮਾਲਕ ਤੋਂ ਉਹਨਾਂ ਪੈਸਿਆਂ ਦਾ ਕੋਈ ਨਾ ਕੋਈ ਸਮਾਨ ਮੰਗਵਾ ਲੈਂਦੀ। ਘਰ ਦੇ ਕੰਮ ਨੂੰ ਤਾਂ ਰਤਨ ਕੌਰ ਨੇ ਜਿਵੇਂ ਤਿਵੇਂ ਕਰਕੇ ਨਜਿੱਠ ਲਿਆ। ਛਿੰਦਾ ਵੀ ਥੋੜ੍ਹੀ ਬਹੁਤ ਆਪਣੀ ਮਾਂ ਦੀ ਮਦਦ ਕਰਾ ਦਿੰਦਾ, ਮਨ ਲਾ ਕੇ ਨਾਲ-ਨਾਲ ਪੜ੍ਹਾਈ ਵੀ ਕਰਦਾ। ਰਤਨ ਕੌਰ ਘਰ ਸਮਾਂ ਕੱਢ ਕੇ ਕੱਪੜੇ ਵੀ ਸਿਲਾਈ ਕਰਨ ਲੱਗ ਪਈ। ਉਹਨੇ ਆਪਣੇ ਮਨ 'ਚ ਇਹ ਧਾਰਨਾ ਬਣਾ ਰੱਖੀ ਸੀ ਕਿ ਉਹ ਕਿਸੇ ਵੀ ਪਰਾਏ ਮਰਦ ਨਾਲ ਅੱਖ ਚੱਕ ਕੇ ਵੀ ਗੱਲ ਨਹੀਂ ਕਰੇਗੀ, ਕਿਉਂਕਿ ਉਹ ਡਰਦੀ ਸੀ ਕਿ ਇੱਕ ਵਿਧਵਾ ਔਰਤ ਨੂੰ ਜਾਂ ਤਾਂ ਤਰਸ ਭਰੀਆਂ ਨਿਗਾਹਾਂ ਨਾਲ ਦੇਖਦੀਆਂ ਨੇ ਜਾਂ ਫਿਰ ਹਵਸ ਭਰੀਆਂ। ਇਸ ਲਈ ਉਹਨੇ ਪਿੰਡ ਵਿੱਚ ਜਦੋਂ ਵੀ ਘਰੋਂ ਬਾਹਰ ਜਾਣਾ ਤਾਂ ਨਜ਼ਰਾਂ ਨੀਵੀਆਂ ਕਰਕੇ ਜਾਣਾ। ਰਤਨ ਕੌਰ ਨੂੰ ਸਭ ਤੋਂ ਵੱਧ ਫਿਕਰ ਆਪਣੀ ਪੈਲੀ ਦੀ ਸਤਾਉਣ ਲੱਗੀ। 3 ਕਿੱਲੇ ਜ਼ਮੀਨ ਦੀ ਦੇਖਭਾਲ ਹੁਣ ਉਹਦੇ ਇਕੱਲੀ ਦੇ ਸਿਰ ਤੇ ਸੀ। ਖੇਤ ਤਾਂ ਜਾਣਾ ਹੀ ਪੈਣਾ ਸੀ। ਰਤਨ ਕੌਰ ਨੇ ਇੱਕ ਵਾਰ ਆਪਣੇ ਭਰਾ ਬੁਲਾ ਕੇ ਖੇਤ ਜਾ ਕੇ ਜ਼ਮੀਨ ਬਾਰੇ ਸਭ ਕੁਝ ਪਰਖ ਪੜਚੋਲ ਕਰ ਲਈ। ਰਤਨ ਕੌਰ ਦੇ ਭਰਾ ਨੇ ਉਹਨੂੰ ਸਮਝਾਇਆ ਕਿ ਭੈਣੇ, ਤੂੰ ਘਰ ਸੰਭਾਲ ਲਾ, ਜ਼ਮੀਨ ਅਸੀਂ ਕੋਈ ਚੰਗਾ ਬੰਦਾ ਦੇਖ ਕੇ ਠੇਕੇ ਉੱਤੇ ਦੇ ਦੇਵਾਂਗੇ ਤੇ ਡੰਗਰਾਂ ਲਈ ਲੋੜੀਂਦੀ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਵੀ ਉਸ ਬੰਦੇ ਦੀ ਲਾ ਦੇਵਾਂਗੇ। ਮੈਂ ਆਪ ਵੀ ਗੇੜਾ ਮਾਰ ਜਾਇਆ ਕਰੂੰ ਮਹੀਨੇ ਬਾਅਦ।
ਪਰ ਵੀਰ, ਮੈਂ ਇਕੱਲੀ ਕਿੱਦਾਂ? ਮੈਨੂੰ ਤਾਂ ਡਰ ਲੱਗਦਾ ਬਹੁਤ। ਅੱਜ ਦੇ ਸਮੇਂ 'ਚ ਕਿੱਥੇ ਕੋਈ ਸਿਆਣਾ ਸਮਝਦਾਰ ਮਿਲਦਾ? ਜੇ ਮਿਲ ਵੀ ਜਾਵੇ ਤਾਂ ਕਿਸੇ ਦੀ ਨੀਅਤ ਕਦੋਂ ਬਦਲ ਜੇ, ਕੁਝ ਪਤਾ ਨਹੀਂ ਲੱਗਦਾ। ਨਾਲੇ ਜੇ ਉਹ ਬੰਦਾ ਘਰ ਆਉਣ ਲੱਗ ਪਿਆ ਤਾਂ ਪਿੰਡ ਵਾਲਿਆਂ ਨੇ ਤਾਂ ਮੈਨੂੰ ਤਾਨੇ ਸੁਣਾ ਸੁਣਾ ਕੇ ਮਾਰ ਦੇਣਾ। ਇੱਕ ਔਰਤ ਭਾਵੇਂ ਲੱਖ ਸੁਚੱਜੀ ਹੋਵੇ, ਪਰ ਜਦੋਂ ਵਿਧਵਾ ਹੋ ਜਾਂਦੀ ਹੈ ਨਾ, ਤਾਂ ਲੋਕ ਕਿਸ ਗੱਲ ਦਾ ਕੀ ਮਤਲਬ ਕੱਢ ਲੈਣ ਤੇ ਸਾਡੇ ਚਰਿੱਤਰ ਤੇ ਕਦੋਂ ਚਿੱਕੜ ਸੁੱਟ ਦੇਣ, ਸਾਨੂੰ ਭਿਣਕ ਵੀ ਨਹੀਂ ਪੈਂਦੀ ਫਿਰ। ਗੱਲ ਤਾਂ ਭੈਣੇ ਤੇਰੀ 16 ਆਨੇ ਸੱਚ ਆ, ਪਰ ਫਿਰ ਕਰ ਵੀ ਕੀ ਸਕਦੇ ਆਂ? ਤੂੰ ਦੱਸ ਆਪ ਫਿਰ। ਜੇ ਤੂੰ ਖੇਤ ਆਪ ਜਾਵੇਂਗੀ ਤਾਂ ਵੀ ਤਾਂ ਲੋਕ ਤੈਨੂੰ ਬੋਲਣਗੇ ਹੀ। ਦੱਸ ਫਿਰ ਲੋਕਾਂ ਦੇ ਮੂੰਹ ਬੰਦ ਕਰ ਲਵੇਂਗੀ? ਭੈਣੇ, ਕੁੱਤੇ ਤਾਂ ਭੌਂਕਦੇ ਹੀ ਹੁੰਦੇ ਆ। ਤੂੰ ਸੋਚ ਲੈ ਕਿੱਦਾਂ ਕਰਨਾ, ਫਿਰ ਮੈਨੂੰ ਦੱਸ ਦੇਵੀਂ। ਐਨੇ ਮੈਂ ਕੋਈ ਬੰਦਾ ਭਾਲਦਾ ਜਿਹੜਾ ਇਹ ਕੰਮ ਕਰਨ ਨੂੰ ਰਾਜੀ ਹੋ ਜੇ। ਠੀਕ ਆ ਵੀਰ, ਮੈਂ ਸੋਚ ਵਿਚਾਰ ਕਰਕੇ ਤੈਨੂੰ ਦੱਸ ਦੂੰਗੀ। ਸੋਚ ਵਿਚਾਰ ਕਰਨ ਮਗਰੋਂ ਰਤਨ ਕੌਰ ਆਪਣੇ ਭਰਾ ਨੂੰ ਦੱਸ ਦਿੰਦੀ ਹੈ ਕਿ ਉਹ ਖੇਤ ਆਪ ਜਾ ਕੇ ਪੱਠਿਆਂ ਦੀ ਰੇਹੜੀ ਤੇ ਸਾਰਾ ਚਾਰਾ ਲੈ ਕੇ ਆਇਆ ਕਰੇਗੀ, ਪਰ ਘਰ ਨਹੀਂ ਕਿਸੇ ਪਰਾਏ ਮਰਦ ਨੂੰ ਵੜਨ ਦੇਵੇਗੀ। ਰਤਨ ਕੌਰ ਦੇ ਭਰਾ ਨੇ ਹਾਮੀ ਭਰਤੀ ਤੇ ਉਹਨਾਂ ਨੂੰ ਬਹੁਤ ਭਲਾ ਇਨਸਾਨ ਬਲਵੰਤ ਸਿੰਘ ਵੀ ਮਿਲ ਗਿਆ, ਜਿਹੜਾ ਨੇੜੇ ਦੇ ਪਿੰਡ ਤੋਂ ਸੀ, ਪਰ ਉਹਦੀ ਕੁਝ ਪੈਲੀ ਰਤਨ ਹੋਰਾਂ ਦੀ ਪੈਲੀ ਕੋਲ ਨਾਲ ਲੱਗਦੀ ਸੀ। ਉਹਨੇ ਠੇਕੇ ਤੇ ਰਤਨ ਕੌਰ ਦੀ ਪੈਲੀ ਲੈ ਲਈ। ਸਾਰਾ ਹਿਸਾਬ ਕਿਤਾਬ ਕਰਨ ਦੀ ਜ਼ਿੰਮੇਵਾਰੀ ਰਤਨ ਕੌਰ ਦੇ ਭਰਾ ਨੇ ਲੈ ਲਈ। ਹੁਣ ਰਤਨ ਕੌਰ ਛਿੰਦੇ ਨੂੰ ਨਾਲ ਲੈ ਕੇ ਖੇਤ ਜਾਂਦੀ ਤੇ ਪਸ਼ੂਆਂ ਲਈ ਚਾਰਾ ਲੈ ਆਉਂਦੀ। ਲੋਕ ਉਹਨੂੰ ਦੇਖ-ਦੇਖ ਕੇ ਭਾਂਤ-ਭਾਂਤ ਦੀਆਂ ਗੱਲਾਂ ਕਰਦੇ, ਪਰ ਉਹ ਇੱਕ ਕੰਨੀ ਸੁਣਦੀ ਦੂਜੇ ਕੰਨੀ ਕੱਢ ਦਿੰਦੀ। ਹਰਨੇਕ ਸਿੰਘ ਦੇ ਜਾਣ ਮਗਰੋਂ ਉਹਨੇ ਆਪਣੇ ਘਰ ਨੂੰ ਦਿਨ ਰਾਤ ਮਿਹਨਤ ਨਾਲ ਹੋਰ ਵੀ ਵਧੀਆ ਲੀਹ ਤੇ ਲੈ ਆਉਂਦਾ ਸੀ। ਬਲਵੰਤ ਸਿੰਘ ਨੂੰ ਵੀ ਰਤਨ ਕੌਰ ਨਾਲ ਦਿਲੋਂ ਹਮਦਰਦੀ ਸੀ। ਉਹ ਆਪਣੇ ਵੱਲੋਂ ਉਹਨਾਂ ਦੀ ਪੂਰੀ ਮਦਦ ਕਰਦਾ ਤੇ ਰਤਨ ਕੌਰ ਨੂੰ ਰਤਨ ਭੈਣ ਕਹਿ ਕੇ ਬੁਲਾਉਂਦਾ। ਰਤਨ ਕੌਰ ਤੇ ਬਲਵੰਤ ਸਿੰਘ ਦੀ ਭੈਣ ਭਰਾ ਦੇ ਰਿਸ਼ਤੇ 'ਚ ਗੂੜ੍ਹੀ ਸਾਂਝ ਪੈ ਗਈ। ਹੁਣ ਰਤਨ ਕੌਰ ਨੂੰ ਬਲਵੰਤ ਸਿੰਘ ਤੇ ਪੂਰਾ ਵਿਸ਼ਵਾਸ ਬੱਝ ਗਿਆ ਸੀ ਤੇ ਉਹ ਬਹੁਤੀ ਵਾਰ ਛਿੰਦੇ ਨੂੰ ਵੀ ਨਾਲ ਨਾ ਲੈ ਕੇ ਜਾਂਦੀ, ਇਕੱਲੀ ਖੇਤ ਚਲੀ ਜਾਂਦੀ ਸੀ ਤੇ ਉਹ ਚਾਹੁੰਦੀ ਸੀ ਕਿ ਛਿੰਦਾ ਵੱਧ ਤੋਂ ਵੱਧ ਸਮਾਂ ਆਪਣੀ ਪੜ੍ਹਾਈ 'ਚ ਗੁਜ਼ਾਰ ਸਕੇ। ਇੱਕ ਦਿਨ ਹਰਨੇਕ ਸਿੰਘ ਦਾ ਚੰਗਾ ਖਾਸ ਮਿੱਤਰ ਰਾਜੀ ਉਹਨਾਂ ਦੇ ਘਰ ਆ ਕੇ ਰਤਨ ਕੌਰ ਨੂੰ ਬੋਲਦਾ, ਭਾਬੀ, ਮੈਨੂੰ ਤੇਥੋਂ ਇਹ ਉਮੀਦ ਨਹੀਂ ਸੀ। ਜਿਹੜੀਆਂ ਤੂੰ ਹਰਕਤਾਂ ਕਰਨ ਤੇ ਉਤਰੀ ਆ ਨਾ, ਤੂੰ ਆਪਣੇ ਨਾਲ-ਨਾਲ ਬਾਕੀ ਸਭ ਦੇ ਸਿਰ 'ਚ ਵੀ ਖੇਹ ਪਵਾਉਣ ਤੇ ਆਈ ਹੋਈ ਆ। ਜੇ ਮੇਰਾ ਬਾਈ ਹਰਨੇਕ ਅੱਜ ਜਿਉਂਦਾ ਹੁੰਦਾ ਤਾਂ ਇਹ ਦਿਨ ਨਹੀਂ ਸੀ ਦੇਖਣੇ ਪੈਣੇ। ਭਾਬੀ, ਇਹ ਕੰਮ ਕਰਦਿਆਂ ਛਿੰਦੇ ਦਾ ਹੀ ਭੋਰਾ ਖਿਆਲ ਕਰ ਲੈਂਦੀ। ਤੂੰ ਤਾਂ ਜਮਾਂ ਹੀ ਸ਼ਰਮ ਲਾਤੀ, ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਵੇ ਰਾਜੀ ਵੀਰ, ਆਹ ਕੀ ਬੋਲੀ ਜਾਂਦਾ ਵੇ ਤੂੰ?
ਇੰਨਾ ਕੁਝ ਬੋਲ ਗਿਆ ਤੂੰ। ਤੂੰ ਮੇਰੇ ਤੇ ਸ਼ੱਕ ਕਰਦਾ ਕਿ ਕਿਤੇ ਮੈਂ ਖੇਤ ਬਲਵੰਤ ਨਾਲ? ਹਾਏ ਵੇ ਮੈਂ ਮਰ ਜਾਂ, ਮੈਨੂੰ ਤਾਂ ਜਿਉਂਦੀ ਨੂੰ ਹੀ ਮਾਰ ਛੱਡਿਆ। ਵੇ ਵੀਰ, ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੀ ਜੋ ਤੂੰ ਮੂੰਹੋਂ ਬੋਲ ਗਿਆ। ਕਿਹਨੇ ਤੇਰੇ ਕੰਨ ਭਰਤੇ ਵੇ? ਐਦਾਂ ਦੱਸ ਤਾਂ ਸਹੀ ਮੈਨੂੰ। ਬਾਰ-ਬਾਰ ਰੋਂਦੀ ਹੋਈ ਆਖਦੀ ਆ, ਜਿਹੜੀ ਗੱਲ ਦਾ ਡਰ ਸੀ ਅਖੀਰ ਉਹੀ ਹੋਇਆ। ਇਹ ਦੁਨੀਆ ਨਹੀਂ ਕਿਧਰੇ ਵੀ ਜੀਣ ਦਿੰਦੀ। ਝੂਠੀ ਹਮਦਰਦੀ ਜਤਾਉਂਦੇ ਨੇ ਸਾਰੇ। ਕਦੇ ਕਿਸੇ ਨੇ ਇਹ ਨਾ ਪੁੱਛਿਆ ਨਾ ਦੇਖਿਆ ਕਿ ਮੈਂ ਕਿੰਨਾਂ ਹਾਲਾਤਾਂ ਵਿੱਚ ਆਪਣਾ ਗੁਜ਼ਾਰਾ ਬਸਰ ਕਰ ਰਹੀ ਹਾਂ। ਕਿਸੇ ਦੇ ਚਰਿੱਤਰ ਤੇ ਚਿੱਕੜ ਸੁੱਟਣ ਲੱਗਿਆਂ ਕੋਈ ਮਿੰਟ ਵੀ ਨਹੀਂ ਲਾਉਂਦਾ। ਤੂੰ ਇੱਥੋਂ ਚਲਾ ਜਾ ਬਸ। ਤੂੰ ਵੀ ਚੰਦਰੇ ਲੋਕਾਂ ਦੀਆਂ ਗੱਲਾਂ 'ਚ ਆ ਗਿਆ। ਤੈਨੂੰ ਤੇਰੀ ਗੱਲ ਦਾ ਜਵਾਬ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਮਿਲ ਜੂ। ਰਾਜੀ ਉੱਥੇ ਬੁੜਬੁੜ ਕਰਦਾ ਚਲਾ ਗਿਆ। ਰਤਨ ਕੌਰ ਭੱਜ ਕੇ ਖੇਤ ਪਹੁੰਚੀ ਤੇ ਸਾਰੀ ਗੱਲ ਬਲਵੰਤ ਸਿੰਘ ਨੂੰ ਜਾ ਸੁਣਾਈ। ਉਹਦੀਆਂ ਅੱਖਾਂ 'ਚ ਵੀ ਹੰਝੂ ਚੋ ਗਏ। ਭੈਣੇ, ਤੂੰ ਫਿਕਰ ਨਾ ਕਰ। ਅੱਜ ਸ਼ਾਮੀ ਆ ਕੇ ਤੇਰੇ ਪਿੰਡ ਵਾਲਿਆਂ ਦੇ ਮੂੰਹ ਤੇ ਅਜਿਹੀ ਚਪੇੜ ਮਾਰੂੰਗਾ ਕਿ ਰਹਿੰਦੀ ਜ਼ਿੰਦਗੀ ਕਿਸੇ ਵਿਧਵਾ ਔਰਤ ਬਾਰੇ ਭੌਂਕਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਗੇ। ਤੂੰ ਚੱਲ ਘਰ ਬਸ, ਚਿੰਤਾ ਨਾ ਕਰੀਂ ਮੇਰੀ ਭੈਣ ਬਣ ਕੇ। ਬਲਵੰਤ ਸਿੰਘ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਣ ਤੋਂ ਪਹਿਲਾਂ ਪਿੰਡ ਦੇ ਗੁਰੂ ਘਰ ਵਿੱਚ ਪਹੁੰਚ ਗਿਆ। ਪਾਠੀ ਤੋਂ ਜਾ ਕੇ ਸਪੀਕਰ ਰਾਹੀਂ ਬੇਨਤੀ ਕਰਨ ਦੀ ਪ੍ਰਵਾਨਗੀ ਲੈ ਲਈ। ਉੱਥੇ ਰਤਨ ਕੌਰ ਵੀ ਪਹੁੰਚ ਗਈ। ਆਰਾਮ ਨਾਲ ਬਹਿ ਕੇ ਸਹਿਜਤਾ ਨਾਲ ਸਪੀਕਰ ਵਿੱਚੋਂ ਬੋਲਣ ਲੱਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਾਲਿਓ, ਮੈਂ ਇੱਕ ਬਹੁਤ ਜ਼ਰੂਰੀ ਬੇਨਤੀ ਕਰਨ ਲੱਗਿਆ। ਕਿਰਪਾ ਕਰਕੇ ਸਭ ਜਣੇ ਜਿੱਥੇ ਕਿਤੇ ਵੀ ਮੇਰੀ ਆਵਾਜ਼ ਸੁਣ ਰਹੇ ਹੋ, ਸਭ ਕੰਮਕਾਜ ਛੱਡ ਕੇ ਜ਼ਰੂਰ ਧਿਆਨ ਦਿਓ। ਮੈਂ ਬਲਵੰਤ ਸਿੰਘ, ਵਾਸੀ ਤੁਹਾਡੇ ਨੇੜੇ ਪਿੰਡ ਰਾਜਗੜ੍ਹ ਦਾ ਰਹਿਣ ਵਾਲਾ। ਇਸ ਪਿੰਡ 'ਚ ਮੇਰੀ ਆਪਣੀ ਖਰੀਦੀ ਹੋਈ ਜ਼ਮੀਨ ਵੀ ਆ ਤੇ ਕੁਝ ਪੈਲੀ ਮੈਂ ਠੇਕੇ ਤੇ ਵੀ ਲਈ ਹੋਈ ਆ, ਜੋ ਸਵਰਗੀ ਸਰਦਾਰ ਹਰਨੇਕ ਸਿੰਘ ਜੀ ਦੀ ਆ। ਤੇ ਇਸ ਪਿੰਡ ਵਿੱਚ ਆਉਂਦਿਆਂ ਮੈਨੂੰ ਕਰੀਬ 10 ਸਾਲ ਹੋ ਚੁੱਕੇ ਨੇ। ਪਿੰਡ ਦੇ ਬਹੁਤ ਸਾਰੇ ਕਾਮੇ ਕੀਰਤੀ ਮੈਨੂੰ ਤੇ ਮੇਰੇ ਸੁਭਾਅ ਬਾਰੇ ਭਲੀ ਭਾਂਤ ਜਾਣੂ ਨੇ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਬੋਲ ਰਿਹਾ। ਜੋ ਵੀ ਬੋਲਾਂਗਾ ਸੱਚ ਬੋਲਾਂਗਾ। ਜੇ ਮੈਂ ਕੁਝ ਵੀ ਝੂਠ ਬੋਲਾਂ ਤਾਂ ਮੇਰਾ ਸਭ ਕੁਝ ਉੱਜੜ ਜੇ। ਮੈਂ ਬੀਬੀ ਰਤਨ ਕੌਰ, ਜੋ ਕਿ ਸਵਰਗੀ ਸਰਦਾਰ ਹਰਨੇਕ ਸਿੰਘ ਦੀ ਪਤਨੀ ਨੇ, ਉਹਨਾਂ ਨੂੰ ਆਪਣੀ ਭੈਣ ਮੰਨਦਾ ਤੇ ਰਤਨ ਕੌਰ ਜੀ ਮੈਨੂੰ ਆਪਣਾ ਭਰਾ ਮੰਨਦੇ ਨੇ। ਇਸ ਪਵਿੱਤਰ ਰਿਸ਼ਤੇ ਨੂੰ ਪਿੰਡ ਵਾਲਿਆਂ ਨੇ ਤਾਰ-ਤਾਰ ਕਰ ਛੱਡਿਆ। ਰਤਨ ਕੌਰ ਭੈਣ ਜੀ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ।
ਪਿੰਡ ਵਾਲਿਓ, ਮੇਰੀ ਗੱਲ ਦਾ ਜਵਾਬ ਦਿਓ। ਇੱਕ ਔਰਤ ਨੂੰ ਤੁਸੀਂ ਕਿਸੇ ਪਾਸੇ ਜਿਉਣ ਦਿਓਗੇ ਕਿ ਨਹੀਂ? ਕੀ ਸਭ ਦੇ ਦਿਲਾਂ 'ਚੋਂ ਉਸ ਸੱਚੇ ਪਰਮਾਤਮਾ ਦਾ ਖੌਫ ਮੁੱਕ ਗਿਆ, ਜੋ ਇੱਕ ਸਾਫ਼ ਸੁਥਰੇ ਚਰਿੱਤਰ ਨੂੰ ਪਲਾਂ 'ਚ ਹੀ ਗੰਧਲਾ ਬਣਾ ਛੱਡਿਆ? ਇੱਕ ਜਵਾਨ ਔਰਤ ਜਿਹਦਾ ਪਤੀ ਇਸ ਜਹਾਨ ਨੂੰ ਛੱਡ ਕੇ ਤੁਰ ਗਿਆ, ਕੀ ਉਹਨੂੰ ਆਪਣੇ ਤੇ ਆਪਣੇ ਬੱਚੇ ਬਾਰੇ ਸੋਚਣ ਦਾ ਕੋਈ ਹੱਕ ਨਹੀਂ? ਉਹ ਜਵਾਨ ਔਰਤ ਆਪਣਾ ਘਰ-ਬਾਰ ਆਪਣੇ ਦਮ ਤੇ ਚਲਾਉਣਾ ਚਾਹੁੰਦੀ ਆ, ਪਰ ਨਹੀਂ, ਤੁਸੀਂ ਲੋਕ ਔਰਤ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਦੇ। ਰਤਨ ਕੌਰ ਭੈਣ ਨੇ ਭਾਵੇਂ ਦਿਨ ਰਾਤ ਇੱਕ ਕਰਤਾ ਆਪਣਾ ਆਪ ਸਵਾਰਨ ਲਈ, ਪੁੱਤ ਨੂੰ ਪੜ੍ਹਾਉਣ ਲਈ, ਪਰ ਕਦੇ ਕਿਸੇ ਨੇ ਉਹਦੇ ਦਿਲ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਆ? ਨਹੀਂ, ਕਦੇ ਵੀ ਨਹੀਂ। ਸਾਨੂੰ ਤਾਂ ਬਸ ਮਤਲਬ ਆ ਪੁੱਠੀਆਂ ਸਿੱਧੀਆਂ ਤੇ ਬੇਤੁਕੀਆਂ ਗੱਲਾਂ ਬਣਾਉਣ ਨਾਲ। ਕੀ ਜਿਹੜਾ ਦਾਗ ਤੁਸੀਂ ਲੋਕਾਂ ਨੇ ਰਤਨ ਕੌਰ ਭੈਣ ਦੇ ਚਰਿੱਤਰ ਤੇ ਲਾਇਆ ਹੈ, ਉਹ ਕਦੇ ਉਹਨੂੰ ਭੁਲਾ ਸਕੇਗੀ? ਸ਼ਾਇਦ ਨਹੀਂ। ਉਹ ਹਰ ਪਲ ਤਿਲ-ਤਿਲ ਕਰਕੇ ਇੱਕ ਜ਼ਿੰਦਾ ਲਾਸ਼ ਬਣ ਕੇ ਰਹਿ ਜੂਗੀ। ਉਹ ਆਪਣੇ ਪੁੱਤ ਦੀਆਂ ਇਸ ਸਮਾਜ ਦੀਆਂ ਅੱਖਾਂ 'ਚ ਅੱਖਾਂ ਪਾਉਣ ਦੇ ਸਮਰੱਥ ਵੀ ਨਹੀਂ ਰਹੂ। ਹਾਂ ਸੱਚ, ਇਸ ਪਿੰਡ 'ਚ ਹੋਰ ਵੀ ਵਿਧਵਾ ਔਰਤਾਂ ਭੈਣਾਂ ਹੋਣਗੀਆਂ। ਕੀ ਤੁਸੀਂ ਲੋਕ ਉਹਨਾਂ ਨਾਲ ਵੀ ਇਹੋ ਜਿਹਾ ਵਿਵਹਾਰ ਕਰਦੇ ਹੋ? ਕਦੇ ਬਹਿ ਕੇ ਸੋਚਿਆ ਕਿ ਇੱਕ ਔਰਤ ਦੀ ਰਹਿੰਦੀ ਜ਼ਿੰਦਗੀ ਕਿੰਨੇ ਸੰਘਰਸ਼ ਤੇ ਕੁਰਬਾਨੀਆਂ ਭਰੀ ਹੁੰਦੀ ਆ? ਇਹ ਨਾਰੀ ਸ਼ਕਤੀ ਤਾਂ ਅਜਿਹੀ ਮਹਾਨ ਸ਼ਕਤੀ ਆ ਜਿਹਦੀ ਹੋਂਦ ਬਿਨਾਂ ਸਮਾਜ ਇੱਕ ਪਲ ਵੀ ਬਤੀਤ ਨਹੀਂ ਕਰ ਸਕਦਾ, ਭਾਵੇਂ ਉਹ ਕਿਸੇ ਵੀ ਰੂਪ 'ਚ ਜਾਂ ਕਿਸੇ ਵੀ ਰਿਸ਼ਤੇ 'ਚ ਕਿਉਂ ਨਾ ਹੋਵੇ। ਇੱਕ ਔਰਤ ਘਰ ਦੀ, ਸਮਾਜ ਦੀ, ਕੁੱਲ ਲੋਕਾਈ ਦੀ ਸਿਰਜਣਹਾਰੀ ਹੁੰਦੀ ਆ। ਅਸੀਂ ਤਾਂ ਆਪਣੀ ਪੂਰੀ ਉਮਰ ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਬਲਵੰਤ ਸਿੰਘ ਲਗਾਤਾਰ ਬੋਲੀ ਜਾ ਰਿਹਾ ਸੀ। ਗੁਰਦੁਆਰਾ ਸਾਹਿਬ ਵਿਖੇ ਅੰਦਰ ਹਾਲ 'ਚ ਪਿੰਡ ਵਾਲਿਆਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਬੱਚੇ, ਬਜ਼ੁਰਗ, ਔਰਤਾਂ ਸਭ ਮੱਥਾ ਟੇਕ ਕੇ ਬੈਠ ਰਹੇ ਸਨ ਤੇ ਬਲਵੰਤ ਸਿੰਘ ਦੀਆਂ ਗੱਲਾਂ ਧਿਆਨ ਨਾਲ ਸੁਣ ਰਹੇ ਸਨ। ਬਲਵੰਤ ਸਿੰਘ ਅੱਗੇ ਆਖਦਾ ਹੈ, ਅਸੀਂ ਹਰ ਰੋਜ਼ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੁੰਦੇ ਹਾਂ। ਹਰ ਰੋਜ਼ ਅਸੀਂ ਆਸਾ ਦੀ ਵਾਰ ਵੀ ਸੁਣਦੇ ਹਾਂ। ਇੱਕ ਔਰਤ ਬਾਰੇ ਸਾਡੇ ਤਾਂ ਪਹਿਲੇ ਗੁਰੂ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵਰਣਨ ਕੀਤਾ ਹੈ, ਪਰ ਅਸੀਂ ਕਦੇ ਬਾਣੀ ਨੂੰ ਸਮਝਣ ਦਾ ਯਤਨ ਹੀ ਨਹੀਂ ਕੀਤਾ। ਬਸ ਮੱਥਾ ਟੇਕ ਲਿਆ, ਰੁਮਾਲੇ ਭੇਂਟ ਕਰ ਲਏ, ਦੇਗ ਬਣਾ ਕੇ ਲੈ ਗਏ, ਬਸ ਇਹਦੇ ਨਾਲ ਹੀ ਸਾਡੇ ਗੁਰੂ ਘਰਾਂ ਵਿੱਚ ਗ੍ਰੰਥੀ ਸਿੰਘ ਵੀ ਪਾਠ ਕਰਨ ਤੇ ਹੀ ਜ਼ੋਰ ਦਿੰਦੇ ਰਹਿੰਦੇ ਨੇ। ਗੁਰਬਾਣੀ ਦੇ ਅਰਥ ਤਾਂ ਕੋਈ ਕਰਨਾ ਹੀ ਨਹੀਂ ਚਾਹੁੰਦਾ।
ਓ ਭਲਿਓ ਲੋਕੋ, ਅਖੀਰ ਕਿਉਂ ਇੱਕ ਬੇਗੁਨਾਹ ਔਰਤ ਨੂੰ ਜਿਉਂਦੇ ਜੀ ਤੁਸੀਂ ਮਾਰ ਛੱਡਦੇ ਹੋ? ਆਪਣੇ ਅੰਦਰ ਝਾਤੀ ਮਾਰ ਕੇ ਤਾਂ ਦੇਖੋ, ਉਹਨੇ ਵਿਗਾੜਿਆ ਕੀ ਹੈ ਤੁਹਾਡਾ? ਮੇਰੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਭਾਈ ਔਰਤ ਨੂੰ ਮਰਦ ਦੇ ਬਰਾਬਰ ਦੀ ਹੱਕਦਾਰ ਸਮਝੋ। ਔਰਤ ਬਿਨਾਂ ਤਾਂ ਸਾਡੀ ਹੋਂਦ ਹੀ ਕੋਈ ਨਹੀਂ। ਇਹ ਤਾਂ ਅਜਿਹੀ ਮਹਾਨ ਸ਼ਕਤੀ ਆ ਜਿਹੜੀ ਦਾਨਵਾਂ ਦਾ ਸਦੀਆਂ ਤੋਂ ਨਾਸ਼ ਕਰਦੀ ਆਈ ਆ। ਔਰਤ ਦਾ ਤਿਰਸਕਾਰ ਕਰਨ ਦੀ ਥਾਂ ਔਰਤ ਦਾ ਬਣਦਾ ਮਾਣ ਸਤਿਕਾਰ ਉਹਨੂੰ ਦੇ ਦਿਓ, ਤਾਂ ਜੋ ਉਹ ਵੀ ਇਸ ਸਮਾਜ ਵਿੱਚ ਖੁੱਲ੍ਹ ਕੇ ਤੇ ਬੇਖੌਫ ਹੋ ਕੇ ਆਪਣਾ ਜੀਵਨ ਬਸਰ ਕਰ ਸਕੇ। ਮੈਂ ਆਪ ਰਤਨ ਭੈਣ ਜੀ ਤੋਂ ਮਾਫੀ ਮੰਗਦਾ ਕਿ ਮੇਰੇ ਕਾਰਨ ਇਹਨਾਂ ਨੂੰ ਲੋਕਾਂ ਦੇ ਮੂੰਹੋਂ ਬਹੁਤ ਕੁਝ ਸੁਣਨਾ ਪਿਆ, ਜਦੋਂ ਕਿ ਅਜਿਹਾ ਕੁਝ ਵੀ ਨਹੀਂ ਸੀ। ਸਾਡਾ ਰੱਬ ਜਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਬਹੁਤ ਸਾਰੇ ਲੋਕ ਰਤਨ ਕੌਰ ਤੋਂ ਮਾਫੀ ਮੰਗਦੇ ਨੇ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੁੰਦਾ ਤੇ ਰਤਨ ਕੌਰ ਬਲਵੰਤ ਸਿੰਘ ਦਾ ਧੰਨਵਾਦ ਕਰਦੀ ਹੋਈ ਨਿਡਰਤਾ ਨਾਲ ਅੱਖਾਂ ਉੱਤੇ ਚੁੱਕ ਕੇ ਖੁਸ਼ੀ ਦੇ ਹੰਝੂ ਪੂੰਝਦੀ ਮੱਥਾ ਟੇਕ ਕੇ ਆਪਣੇ ਘਰ ਵੱਲ ਨੂੰ ਹੋ ਤੁਰਦੀ ਆ। ਔਰਤ ਦੀ ਕੁੱਖੋਂ ਹੀ ਜਨਮ ਲੈ ਕੇ ਤੇ ਔਰਤ ਨੂੰ ਹੀ ਬਦਨਾਮ ਕਰਨ ਵਾਲੇ ਮਰਦ ਪ੍ਰਧਾਨ ਸਮਾਜ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੇ ਔਰਤ ਨਾ ਹੋਵੇ ਤਾਂ ਉਹਦਾ ਵੀ ਕੋਈ ਵਜੂਦ ਨਹੀਂ ਰਹਿਣਾ। ਇਹ ਖੂਬਸੂਰਤ ਜਿਹੀ ਲਿਖਤ ਸੀ ਜੀ ਪਰਵਿੰਦਰ ਕੌਰ ਜੀ ਦੀ ਤੇ ਕਹਾਣੀ ਵਿਧਵਾ ਔਰਤ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਜੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।